ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪ ਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਕੋਈ ਵੀ ਜੋਬ ਨਾਲ ਰਿਲੇਟਡ ਅਪਡੇਟ ਆਉਂਦਾ ਵਾ, ਚਾਹੇ ਪੋਸਟਾਂ ਕੰਟਰੈਕਟ ਬੇਸ ਤੇ, ਚਾਹੇ ਉਹਨੂੰ ਰੈਗੂਲਰ ਬੇਸ ਤੇ, ਤੁਹਾਡੇ ਲਈ ਅਸੀਂ ਬਿਲਕੁਲ ਈਜ਼ੀ ਤਰੀਕੇ ਨਾਲ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ ਤੇ ਤੁਹਾਨੂੰ ਹਰ ਇੱਕ ਵੈਕੈਂਸੀ ਦਾ ਅਪਡੇਟ ਜੋ ਕਿ ਟਾਈਮ ਟਾਈਮ ਸਿਰ ਦਿੰਦੇ ਹਾਂ, ਠੀਕ ਹੈ ਜੀ। ਇਸ ਕਰਕੇ ਪੰਜਾਬ ਨਾਲ ਰਿਲੇਟਡ ਕੋਈ ਵੀ ਜੋਬਸ ਅਪਡੇਟ ਜੋ ਵੀ ਆਉਂਦੇ ਨੇ, ਟਾਈਮ ਟੂ ਟਾਈਮ ਅਪਡੇਟ ਲੈਣ ਵਾਸਤੇ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਟਾਈਮ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਦਾ ਪਤਾ ਲੱਗ ਸਕੇ। ਕਿਉਂਕਿ ਕਾਫੀ ਨੋਟੀਫਿਕੇਸ਼ਨ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਅਖਬਾਰਾਂ ਵਿੱਚ ਹੀ ਓਨਲੀ ਐਡ ਆਉਂਦੀ ਹੈ ਜਾਂ ਕਿਤੇ ਕੋਈ ਹੋਰ ਐਡ ਆਉਂਦੀ ਹੈ, ਉਹ ਜਸਟ ਇੱਕ ਦੋ ਦਿਨਾਂ ਲਈ ਹੁੰਦੇ ਨੇ, ਉਹਨਾਂ ਦਾ ਪਤਾ ਵੀ ਨਹੀਂ ਲੱਗਦਾ, ਕਿਉਂਕਿ ਜਿੰਨੇ ਬੱਚੇ ਕਿ ਉਨੀ ਸਿਲੈਕਸ਼ਨ ਹੋ ਜਾਂਦੀ, ਉਹ ਸਿਸਟਮ ਉਹ ਵੀ ਚੱਲਦਾ ਕਿ ਇਹਨਾਂ ਥਾਂ 'ਤੇ, ਠੀਕ ਹੈ ਜੀ। ਅੱਜ ਇੱਕ ਹੋਰ ਅਪਡੇਟ ਹੈ। ਕਿਹੜਾ ਅਪਡੇਟ ਹੈ ਜੀ? ਪੰਜਾਬ ਟੀਚਰ ਭਰਤੀ ਦੋ ਹਜ਼ਾਰ ਪੱਚੀ, ਸਿੱਧੀ ਭਰਤੀ, ਉਮਰ ਅਠਾਰਾਂ ਤੋਂ ਸੈਂਤੀ ਸਾਲ, ਸੈਲਰੀ ਪੱਚੀ ਹਜ਼ਾਰ, ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ। ਕਿਵੇਂ ਭਰਨਾ, ਕੀ ਪ੍ਰੋਸੈਸ ਹੈ, ਕਿੱਥੇ ਭਰਤੀ ਆਈ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਏਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਚਲੋ ਜੀ, ਅੱਜ ਇੱਕ ਭਰਤੀ ਆਈ ਹੈ। ਇਹ ਭਰਤੀ ਕਾਹਦੀ ਆਈ ਜੀ? ਬਠਿੰਡੇ ਵਾਲਿਆਂ ਵਾਸਤੇ। ਇਹ ਬਠਿੰਡੇ ਵਾਸਤੇ ਬਹੁਤ ਵਧੀਆ ਭਰਤੀ ਹੈ, ਕਿਉਂਕਿ ਇਹ ਭਰਤੀ ਦਾ ਕਾਫੀ ਜ਼ਿਆਦਾ ਨੂੰ ਪਤਾ ਵੀ ਨਹੀਂ ਲੱਗਦਾ, ਉਹ ਤਾਂ ਪੁੱਛਦੇ ਰਹਿ ਜਾਂਦੇ ਨੇ ਕਿ ਇਹ ਕਿਵੇਂ ਲੱਗਦੇ ਨੇ ਕਾਲਜਾਂ 'ਚ, ਕਿਵੇਂ ਨਹੀਂ ਲੱਗਦੇ। ਐਸ ਐਸ ਡੀ ਗਰਲ ਕਾਲਜ ਵਿੱਚ ਭਰਤੀ ਆਈ ਬਠਿੰਡੇ ਵਿੱਚ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ, ਅਮਰੀਕ ਸਿੰਘ ਰੋਡ, ਬਠਿੰਡਾ। ਕਿੱਥੇ ਜੀ? ਅਮਰੀਕ ਸਿੰਘ ਰੋਡ 'ਤੇ ਜਿਹੜਾ ਕਾਲਜ ਹੈ ਐਸ ਐਸ ਡੀ ਗਰਲ ਕਾਲਜ, ਉੱਥੇ ਭਰਤੀ ਹੈ। ਮੋਬਾਈਲ ਨੰਬਰ ਜ਼ੀਰੋ ਇੱਕ ਸੌ ਚੌਂਹਠ ਬਾਈ ਪਚਵੰਜਾ ਇੱਕ ਸੌ ਚਾਰ। ਜੇ ਕੁਝ ਪੁੱਛਣਾ ਕਰਨਾ ਹੋਵੇ, ਇਹਨਾਂ ਦਾ ਮੋਬਾਈਲ ਨੰਬਰ ਜੋ ਕਿ ਜਾਰੀ ਕੀਤਾ ਵਾ। ਐਂਡ ਇਹਨਾਂ ਵੱਲੋਂ Ugc ਨਿਯਮਾਂ ਅਨੁਸਾਰ ਚਾਰ ਸਾਲ ਦਾ ਏਕੀਕ੍ਰਿਤ ਅਧਿਆਪਕ ਸਿੱਖਿਆ ਪ੍ਰੋਗਰਾਮ ਤੇ I T E P ਇੱਕ ਨਵਾਂ ਕੋਰਸ ਸਟਾਰਟ ਲਈ, ਇਹ ਚਾਰ ਸਾਲ ਦਾ ਕੋਰਸ ਹੈ ਇਹਨਾਂ ਨਿਯੁਕਤੀ ਆਧਾਰ ਲਈ H O D I T E P, ਠੀਕ ਹੈ, ਇਹਨਾਂ ਪੋਸਟਾਂ ਦੀ ਲੋੜ ਹੈ। ਅਤੇ ਇੱਕ ਸਿੱਖਿਆ ਇੱਕ ਪੋਸਟ ਹੈ ਸਿ ਆਪਣੀ ਸਿੱਖਿਆ ਵਿੱਚ ਸਹਾਇਕ ਪ੍ਰੋਫੈਸਰ ਦੀ, ਠੀਕ ਹੈ, ਇਤਿਹਾਸ ਦੀਆਂ ਦੋ, ਭੂਗੋਲ ਦੀ ਇੱਕ, ਇੱਕ ਰਾਜਨੀਤਿਕ ਸ਼ਾਸਤਰ ਦੀ ਇੱਕ, ਅਰਥ ਸ਼ਾਸਤਰ ਦੀ। ਅਹੁਦਿਆਂ ਦੇ ਲਈ ਪੂਰੇ ਬਾਇਓਡਾਟਾ ਦੇ ਨਾਲ, ਕਿਵੇਂ ਬਾਇਓਡਾਟਾ ਕਿਵੇਂ ਜੀ, ਆਪਾਂ ਰਿਜ਼ਿਊਮ ਬਣਾਉਣਾ ਹੈਗਾ, ਰਿਜ਼ਿਊਮ ਦੇ ਨਾਲ, ਠੀਕ ਹੈ, ਬਾਇਓਡਾਟਾ ਦੇ ਨਾਲ ਅਰਜ਼ੀ ਮੰਗੀ ਮੰਗੀਆਂ ਜਾਂਦੀਆਂ ਹਨ। ਆਪਦਾ ਬਾਇਓਡਾਟਾ ਬਣਾਉਣਾ, ਸਾਰੇ ਡਾਕੂਮੈਂਟ ਲਾਉਣੇ ਨੇ, ਸਾਰੇ ਨਾਲ ਸੈਲਫ ਅਟੈਸਟਡ ਹੋਣੇ ਚਾਹੀਦੇ ਨੇ ਅਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਰਜਿਸਟਰੀ ਡਾਕ ਰਾਹੀਂ, ਤੁਸੀਂ ਬਾਏ ਹੈਂਡ ਵੀ ਫੜਾ ਕੇ ਆ ਸਕਦੇ ਹੋ ਜਾਂ ਰਜਿਸਟਰੀ ਡਾਕ ਰਾਹੀਂ ਭੇਜਣਾ ਹੈਗਾ। ਆਲਮ ਕੀ ਲਿਖਿਆ ਇਹਨਾਂ ਨੇ, ਅਮਲ ਇਹ ਹੈਗਾ Amalgamated Fund ਵਿੱਚ ਵਿੱਚ ਹੈਗਾ, ਅਕਾਊਂਟ ਹੈਗਾ S S D girl college Bathinda ਦੇ ਹੱਕ ਡੀ ਡੀ ਬਣਾਉਣਾ ਆਪਾਂ ਕਿੰਨੇ ਬਣਾਉਣਾ? ਹਜ਼ਾਰ ਰੁਪਏ ਦਾ, ਠੀਕ ਹੈ। ਵਾਪਸ ਮੋੜਨ ਯੋਗ ਹੈ ਨਹੀਂ ਗਾ। ਰਕਮ ਦੇ ਨਾਲ ਪ੍ਰਮਾਣ ਦਸਤਾਵੇਜ਼ ਭੇਜੋ। ਆਪਾਂ ਦਸਤਾਵੇਜ਼ ਨਾਲ ਹੀ ਆਰਟ ਐਜੂਕੇਸ਼ਨ ਐਜੂਕੇਸ਼ਨ ਅਧਿਆਪਕ ਦੀ ਇੱਕ ਪੋਸਟ ਹੈ ਅਤੇ ਕੈਰੀਅਰ ਕੌਂਸਲਰ ਦੀ ਵੀ ਇੱਕ ਪੋਸਟ ਹੈ। ਇਹ ਦੋ ਪੋਸਟ ਜੋ ਕਿ ਪਾਰਟ ਟਾਈਮ ਹੈ, ਉਤਲੀਆਂ ਪੋਸਟ ਹੈ ਜੋ ਕਿ ਰੈਗੂਲਰ ਹੈ। ਤੁਸੀਂ ਕੀ ਕਰਨਾ, ਸਾਰਾ ਆਪਦਾ ਰਿਜ਼ਿਊਮ ਲਾ ਕੇ, ਨਾਲ ਡਰਾਫਟ ਲਾ ਕੇ, ਸਾਰਾ ਕੁਝ ਪ੍ਰੋਪਰ ਬਣਾ ਕੇ, ਠੀਕ ਹੈ ਜੀ, ਉਸ ਤੋਂ ਬਾਅਦ ਇਹਨਾਂ ਨੇ ਐਸਐਸਡੀ ਗਰਲ ਕਾਲਜ ਬਠਿੰਡਾ ਦੇ ਐਡਰੈਸ ਤੇ ਭੇਜ ਦੇਣਾ ਵਾ। ਸਾਰਾ ਪ੍ਰੋਪਰ ਇਹਨਾਂ ਨੇ ਐਡਰੈਸ ਜੋ ਕਿ ਲਿਖ ਰੱਖਿਆ ਵਾ, ਠੀਕ ਹੈ ਜੀ। ਜਾਂ ਤੁਸੀਂ ਬਾਈ ਹੈਂਡ ਵੀ ਪੜਾ ਕੇ ਸਕਦੇ ਹੋ, ਜੇ ਕੋਈ ਸਮਝ ਨਹੀਂ ਆਉਂਦਾ ਤੁਸੀਂ ਇਹਨਾਂ ਤੋਂ ਪੁੱਛ ਵੀ ਸਕਦੇ ਹੋ ਫੋਨ ਤੇ ਕਾਲ ਕਰਕੇ, ਠੀਕ ਹੈ ਨਾ ਜੀ। ਤੇ ਜਿਹੜੀ ਸਟੱਡੀ ਇਹਦੇ ਵਿੱਚ ਨੋਰਮਲੀ ਤੁਹਾਨੂੰ ਪਤਾ ਹੀ ਹੈ ਕਿ ਐਮ ਏ ਮੰਗੀ ਜਾਂਦੀ ਹੈ, ਪਚਵੰਜਾ ਪਰਸੈਂਟ ਨਾਲ ਹੋਵੇ ਜਾਂ ਐਮ ਐਡ ਹੋਵੇ ਜਾਂ ਪੀ ਐਚ ਡੀ ਹੋਵੇ ਜਾਂ Ugc- Net ਹੋਵੇ, ਠੀਕ ਹੈ। ਕਾਲਜ ਵਾਸਤੇ ਨੈਟ ਹੀ ਕੁਆਲੀਫਾਈ ਹੁੰਦਾ ਵਾ। ਜਿੰਨੀ ਜ਼ਿਆਦਾ ਹਾਇਰ ਕੁਆਲੀਫਾਈ ਹੈ, ਉਹਨੂੰ ਹੀ ਪਹਿਲ ਦਿੱਤੀ ਜਾਊਗੀ। ਇਸ ਗੱਲ ਦਾ ਇਹ ਖਾਸ ਤੌਰ ਧਿਆਨ ਰੱਖਿਆ ਜਾਵੇ। ਉਮਰ ਹੱਦ ਇਹਨਾਂ ਵੱਲੋਂ ਅਠਾਰਾਂ ਤੋਂ ਲੈ ਕੇ ਪਚਵੰਜਾ ਸਾਲ। ਸੈਲਰੀ ਜਿਹੜੀ ਇਹਨਾਂ ਨੇ ਕਿਹਾ ਹੈਗਾ, ਇੱਕੀ ਹਜ਼ਾਰ ਛੇ ਸੌ ਰੁਪਇਆ ਕਿਹਾ ਹੈਗਾ, ਠੀਕ ਹੈ ਜੀ। ਹੁਣ ਜੇ ਕਿਸੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ ਟੀਚਰ ਦੀ, ਟੀਚਰ ਦੀ ਕਿਹੜੇ ਜੀ? Punjabi Master Cadre ਦੀ, ਆਪਾਂ ਕਰਾਉਣੇ ਆ, ਬਿਲਕੁਲ ਫ੍ਰੀ ਆਫ ਕੋਸਟ ਕਰਾਉਣੇ ਆ। ਵੀਡੀਓ ਡਿਸਕ੍ਰਿਪਸ਼ਨ 'ਚ ਸੋ ਲਿੰਕ ਦੇਖਣ ਲਈ ਮਿਲ ਜਾਊਗਾ। ਬਾਕੀ ਜਿਹੜਾ ਇਹ ਇਹਦਾ ਲਿੰਕ ਵੀ ਤੁਹਾਨੂੰ ਨੋਟੀਫਿਕੇਸ਼ਨ ਦਾ ਵੀਡੀਓ ਡਿਸਕ੍ਰਿਪਸ਼ਨ 'ਚ ਪਿਆ, ਉੱਥੇ ਦੇਖ ਸਕਦੇ ਤੁਸੀਂ, ਠੀਕ ਹੈ ਜੀ। ਜਿਹੜੇ ਆਪਾਂ ਵੀਡੀਓ ਪਾਉਣੇ ਆ ਜੀ Punjabi Master Cadre ਦੇ, ਇੰਨੇ ਜ਼ਿਆਦਾ ਹਾਈ ਲੈਵਲ ਤੇ ਡੀਪਲੀ ਨੇ ਆਪਣੇ ਹੈਂਡ ਰਿਟਨ ਨੋਟਸ ਤਿਆਰ ਕਰਕੇ ਪਾਈਆਂ ਹੋਈਆਂ ਨੇ। ਤੁਸੀਂ ਇੱਕ ਵਾਰ ਮੇਰੇ ਕਹਿਣ ਤੇ ਜ਼ਰੂਰ ਵਿਜ਼ਿਟ ਕਰੋ। ਇੱਕ ਵਾਰ ਵਿਜ਼ਿਟ ਕਰਨ ਤੋਂ ਬਾਅਦ ਤੁਸੀਂ ਕੋਈ ਪੇਡ ਕਲਾਸ ਨਹੀਂ ਲੈਣੀ, ਮੈਨੂੰ ਇੱਕ ਸੌ ਦਸ ਪਰਸੈਂਟ ਇਹ ਗੱਲ ਦਾ ਯਕੀਨ ਹੈ, ਠੀਕ ਹੈ ਜੀ। ਸਾਡੇ ਤੋਂ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.